ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਦੁਬਾਰਾ ਤੋਂ ਲੈ ਕੇ ਆਏ ਤੁਹਾਡੇ ਵਾਸਤੇ ਬੁਟੀਕ ਵਰਕ ਦੇ ਸੂਟ ਨਵੇਂ ਡਿਜ਼ਾਈਨਾਂ ਦੇ ਵਿੱਚ ਰੈਡੀ ਕਰਵਾਇਆ ਜੀ। ਬੁਟੀਕ ਵਰਕ ਦੇ ਵਿੱਚ ਕੁਝ ਸੂਟ ਰਹਿਣਗੇ, RESTOCK ਵੀ ਕਰਾਂਗੇ ਜੀ। ਤੇ ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਪਹਿਲੀ ਵਾਰ ਜੁੜੀਆਂ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਠੀਕ ਹੈ ਜੀ, ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਸਭ ਤੋਂ ਪਹਿਲਾਂ ਸੂਟ ਚੈੱਕ ਕਰੋ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਅਸੀਂ ਡਿਸਕ੍ਰਿਪਸ਼ਨ 'ਚ ਆਪਣਾ ਐਡਰੈਸ ਦਿੱਤਾ ਹੁੰਦਾ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਲੈ ਸਕਦੇ ਹੋ। ਲਓ ਜੀ, ਪਹਿਲਾ ਸੂਟ ਚੈੱਕ ਕਰੋ ਜੀ। ਕਾਫੀ ਡਿਮਾਂਡ ਤੇ ਦੁਬਾਰਾ RESTOCK ਕੀਤੀ ਹੈ ਜੀ। ਇਹ ਵਾਲੇ ਸੂਟ ਪਿਸਤਾ ਕਲਰ ਦੇ ਵਿੱਚ ਰੈਡੀ ਕੀਤੇ ਆ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਬਣਿਆ ਹੋਇਆ ਨੈਕ ਵਰਕ। ਲਓ ਜੀ, ਕਾਫੀ ਫੇਮਸ ਡਿਜ਼ਾਈਨ ਰਹਿਣ ਵਾਲਾ ਜੀ। ਇਹ ਵਾਲਾ ਫੇਮਸ ਡਿਜ਼ਾਈਨ ਹੈ, ਨੈਕ ਵਰਕ ਹੋਇਆ ਜੀ। ਤੁਹਾਨੂੰ ਸਾਈਡ ਤੇ ਬਾਟਮ ਦਾ ਵਰਕ ਵੀ ਮਿਲੂਗਾ। ਨੀਚੇ ਘੇਰਾ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ। ਲੈਂਥ ਜਿੰਨੀ ਮਰਜ਼ੀ ਰੱਖ ਲਓ ਜੀ, ਲੈਂਥ ਦਾ ਕੋਈ ਇਸ਼ੂ ਨਹੀਂ ਹੈਗੀ ਆ। ਛੋਟੀ ਵੱਡੀ ਤੁਸੀਂ ਲੈਂਥ ਇਹਦੀ ਕਰ ਸਕਦੇ ਹੋ। ਸਾਈਡ ਤੇ ਬਣਿਆ ਹੋਇਆ ਸਲੀਵਸ ਵਰਕ ਤੇ ਡਬਲ ਵਰਕ ਮਿਲੂਗਾ ਤੁਹਾਨੂੰ ਜੀ ਇਹਦਾ। ਸੌਰੀ, ਸਾਈਡ ਤੇ ਤੁਹਾਨੂੰ ਮਿਲਿਆ ਹੋਇਆ ਬਾਟਮ ਵਰਕ ਤੇ ਇਹ ਵਾਲਾ ਡਬਲ ਵਰਕ ਤੁਹਾਨੂੰ ਸਲੀਵਸ ਦਾ ਮਿਲੂਗਾ ਜੀ। ਸਲੀਵਸ ਦਾ ਡਬਲ ਵਰਕ ਹੈ ਜੀ, ਚੈੱਕ ਕਰੋ। ਠੀਕ ਹੈ ਜੀ, ਵੀਡੀਓ ਵਿੱਚ ਦਿਖਾਵਾਂਗੇ ਸੂਟ ਦੀ ਲੁੱਕ ਕਿੱਦਾਂ ਆਉਣੀ ਹੈ। ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਦੇਖੋ ਜੀ, ਮਾਡਲ ਦੇ ਪਾਇਆ ਹੋਇਆ ਸੂਟ ਹੈ। ਠੀਕ ਹੈ ਜੀ, ਮਾਡਲ ਦੇ ਸੂਟ ਪਾਇਆ ਹੋਇਆ, ਵੇਅਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਐਦਾਂ ਸੂਟ ਰੈਡੀ ਹੋਣਾ ਬਣ ਕੇ। ਤੁਸੀਂ ਵੀ ਬਹੁਤ ਸੋਹਣਾ ਸੂਟ, ਐਦਾਂ ਦਾ ਪਿਆਰਾ ਜਿਹਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਅਗਲਾ ਕਲਰ ਚੈੱਕ ਕਰੋ ਜੀ। ਅਗਲਾ ਕਲਰ ਵੀ ਪਿਸਤਾ ਦੇ ਵਿੱਚ ਆਊ ਜੀ। ਸ਼ਿਮਰ ਤੇ ਰੈਡੀ ਆ ਸਟੱਫ, ਬਿਲਕੁਲ ਪਿਓਰ ਵਾਲਾ ਸਟੱਫ ਰਹਿਣ ਵਾਲਾ। ਠੀਕ ਹੈ ਜੀ, ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ, ਦੇਖ ਸਕਦੇ ਹੋ। ਸਾਈਡ ਤੇ ਇਹਦਾ ਜਿਹੜਾ ਨੈਕ ਵਰਕ ਹੋਇਆ, ਇਹ ਨੈਕ ਵਰਕ ਹੋਇਆ, ਨੀਚੇ ਘੇਰਾ ਵਰਕ ਹੋਇਆ। ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ ਤੁਸੀਂ। ਤੇ ਇਹ ਵਾਲੀਆਂ ਰਹਿਣਗੀਆਂ ਇਹਦੀ ਸਾਈਡ ਤੇ ਸਲੀਵਸ। ਇਹ ਸਲੀਵਸ ਦਾ ਵਰਕ ਹੈ, ਡਬਲ ਲੇਅਰ ਦੇ ਵਿੱਚ ਸਲੀਵਸ ਰੈਡੀ ਇਹਦੀਆਂ। ਇਹ ਵਾਲਾ ਬਾਟਮ ਦਾ ਵਰਕ ਹੈ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਪਿਸਤਾ ਦੇ। ਲਓ ਜੀ, ਪਿਸਤਾ ਦੇ ਕਲਰ ਤੁਹਾਨੂੰ ਮਿਲ ਜਾਣੇ ਆ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ ਤੋਂ। ਸਟੱਫ ਚੇਂਜ ਹੋਇਆ ਜੀ, ਥੋੜਾ ਕਾਸਟਲੀ ਸਟੱਫ ਰਹਿਣ ਵਾਲਾ ਫੈਬਰਿਕ ਇਹਦੀ, ਤੇ ਇੱਕ ਹਜ਼ਾਰ ਰੁਪਏ ਦੀ ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ। ਪਾਰਟੀ ਵੇਅਰ ਸਟੱਫ ਦੇ ਵਿੱਚ ਰੈਡੀ ਹੋਣਾ ਸੂਟ ਬਣ ਕੇ ਜੀ ਵਾਲਾ। ਠੀਕ ਹੈ ਜੀ, ਇੱਕ ਹਜ਼ਾਰ ਰੁਪਏ ਰਹਿਣੀ ਇਹਦੀ ਪ੍ਰਾਈਸ। ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਵੀ ਬਹੁਤ ਹੀ ਪਿਆਰੀ ਜਿਹੀ ਲੁੱਕ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ। ਲਓ ਜੀ, ਇਹ ਆਊਗਾ ਜੀ ਪਰਪਲ ਕਲਰ ਦੇ ਵਿੱਚ। ਇਹ ਵੀ ਗਲੈਕਸੀ ਸਿਲਕ ਤੇ ਰੈਡੀ ਹੈ ਸੂਟ, ਬਹੁਤ ਪਿਆਰਾ ਜਿਹਾ ਪਾਰਟੀ ਵੇਅਰ ਸਟੱਫ ਦੇ ਵਿੱਚ ਸੂਟ ਰਹਿਣਾ। ਦੇਖੋ ਜੀ, ਇਹ ਵਾਲੀ ਆਉਣੀ ਆ ਬਾਟਮ। ਇਹ ਬਾਟਮ ਦਾ ਵਰਕ ਆਉਣਾ ਜੀ, ਤੁਹਾਨੂੰ ਬਾਟਮ ਦਾ ਵਰਕ ਦਿਖਾ ਦਿੰਦੇ ਆ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸ਼ਰਟ ਦਾ ਵਰਕ। ਲਓ ਜੀ, ਇਹ ਵਾਲਾ ਆਊਗਾ ਸ਼ਰਟ ਦਾ ਵਰਕ।
ਚੈੱਕ ਕਰੋ ਜੀ, ਇਹ ਸ਼ਰਟ ਦਾ ਵਰਕ ਆਣਾ, ਪੂਰੀ ਸ਼ਰਟ ਦੇ ਉੱਪਰ ਫਲਾਵਰ ਆਣੇ ਆ ਜੀ। ਸਾਈਡ ਤੇ ਸਲੀਵਸ ਦਾ ਵਰਕ ਵੀ ਸ਼ਰਟ ਦੇ ਉੱਪਰ ਹੀ ਬਣਿਆ ਹੋਇਆ, ਸਾਈਡ ਤੇ ਇਹ ਵਾਲਾ ਸਲੀਵਸ ਦਾ ਵਰਕ ਰਹਿਣ ਵਾਲਾ। ਜਿੰਨਾ ਮਰਜ਼ੀ ਇਹਦਾ ਘੇਰਾ ਰੱਖ ਲਓ, ਲੈਂਥ ਜਿੰਨੀ ਮਰਜ਼ੀ ਰੱਖ ਲਓ ਜੀ, ਕੋਈ ਇਸ਼ੂ ਨਹੀਂ ਹੈਗਾ। ਸਾਈਡ ਤੇ ਸਲੀਵਸ ਬਣੀਆਂ ਹੋਈਆਂ, ਵਾਈਨ ਜਾਂ ਪਰਪਲ ਜਿਹਾ ਕਲਰ ਰਹੂਗਾ ਜੀ। ਇਹ ਨੈਕ ਬਣਿਆ ਹੋਇਆ, ਸਾਰੀ ਸ਼ਰਟ ਤੇ ਫਲਾਵਰ ਆਉਣੇ ਆ, ਬਹੁਤ ਪਿਆਰਾ ਜਿਹਾ ਸੂਟ ਹੈ। ਤੇ ਨੀਚੇ ਦੇਖੋ ਇਹਦਾ ਬਾਟਮ ਦਾ ਵਰਕ ਹੈ ਜੀ, ਇਹ ਵਾਲਾ ਰਹਿਣਾ ਜੀ ਇਹਦੀ ਬਾਟਮ ਦਾ ਵਰਕ। ਤੇ ਲੁੱਕ ਦਿਖਾਉਣੇ ਤੁਹਾਨੂੰ ਸੂਟ ਦੀ ਕਿੱਦਾਂ ਆਣੀ ਹੈ। ਬਹੁਤ ਸੋਹਣਾ ਸੂਟ ਰੈਡੀ ਹੋਣਾ ਬਣ ਕੇ ਜੀ। ਥੋੜਾ ਜਿਹਾ ਕਲਰ ਵੀਡੀਓ 'ਚ ਡਾਰਕ ਆ ਰਿਹਾ, ਪਰ ਇੰਨਾ ਬ੍ਰਾਈਟ ਕਲਰ ਨਹੀਂ ਹੈ, ਪਰਪਲ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਤੇ ਲੁੱਕ ਦੇਖੋ ਜੀ ਸੂਟ ਦੀ, ਬਹੁਤ ਹੀ ਪਿਆਰੀ ਜੀ ਲੁੱਕ ਆਉਣੀ ਹੈ ਸੂਟ ਦੀ। ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਦੇਖੋ ਜੀ, ਮਾਡਲ ਦੇ ਸੂਟ ਵੇਅਰ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਐਦਾਂ ਤੁਸੀਂ ਇਹ ਸੂਟ ਆਪਣਾ ਰੈਡੀ ਕਰ ਸਕਦੇ ਹੋ ਜੀ। ਬਹੁਤ ਸੋਹਣਾ ਸੂਟ ਰਹਿਣ ਵਾਲਾ। ਇਹ ਵਾਲੇ ਸੂਟ ਦੀ ਇੱਕ ਹਜ਼ਾਰ ਰੁਪਏ। ਅਗਲਾ ਸੂਟ ਦੇਖੋ ਜੀ, ਮਹਿੰਦੀ ਚ ਆਊਗਾ। ਲਓ ਜੀ, ਇਹ ਮਹਿੰਦੀ ਕਲਰ ਚ ਆਉਣਾ। ਸਟੱਫ ਬਿਲਕੁਲ ਫਾਈਨ ਹੈ ਜੀ, ਬਹੁਤ ਵਧੀਆ ਕੁਆਲਿਟੀ ਦਾ ਸਟੱਫ ਰਹਿਣਾ ਗਲੈਕਸੀ ਸਿਲਕ ਦੇ ਵਿੱਚ। ਪਹਿਲਾਂ ਵੀ ਮੇਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਏ ਕੀਤੇ ਆ ਇਹ ਵਾਲੇ ਸਟੱਫ ਦੇ ਵਿੱਚ। ਪਾਰਟੀ ਵੇਅਰ ਸੂਟ ਰੈਡੀ ਹੋਣਾ ਜੀ। ਪੂਰੀ ਸ਼ਰਟ ਉੱਪਰ ਤੁਹਾਨੂੰ ਫਲਾਵਰ ਮਿਲਣਗੇ, ਚੈੱਕ ਕਰੋ, ਪੂਰੀ ਸ਼ਰਟ ਤੇ ਫਲਾਵਰ ਮਿਲਣੇ ਆ। ਸਾਈਡ ਤੇ ਇਹਦੀਆਂ ਸਲੀਵਸ ਬਣੀਆਂ ਹੋਈਆਂ, ਲੈਂਥ ਜਿੰਨੀ ਮਰਜ਼ੀ ਰੱਖ ਲਓ ਜੀ। ਇਹ ਵਾਲਾ ਆਊਗਾ ਜੀ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਦਾ ਵਰਕ ਰਹਿਣ ਵਾਲਾ, ਠੀਕ ਹੈ ਜੀ। ਇਹ ਬਾਟਮ ਆਉਣੀ ਹੈ, ਬਾਟਮ ਦਾ ਵਰਕ ਆਊਗਾ ਜੀ। ਸੂਟ ਦੀ ਲੁੱਕ ਤੁਹਾਨੂੰ ਦਿਖਾਤੀ ਹੈ ਕਿੱਦਾਂ ਬਣਨਾ ਸੂਟ ਰੈਡੀ ਹੋ ਕੇ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ, ਮਹਿੰਦੀ ਕਲਰ ਦੇ ਵਿੱਚ ਆਉਣਾ, ਬਹੁਤ ਹੀ ਪਿਆਰੀ ਜੀ ਲੁੱਕ ਦੇ ਵਿੱਚ। ਇੱਕ ਹਜ਼ਾਰ ਰੁਪਏ ਇਹ ਵਾਲੀ ਸੂਟ ਦੀ ਰਹਿਣੀ ਹੈ ਜੀ ਪ੍ਰਾਈਸ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰੋ, ਪੀਚ ਕਲਰ ਆਊਗਾ ਜੀ ਇਹਦੇ ਵਿੱਚ। ਲਓ ਜੀ, ਪੀ ਪੀਚ ਨਹੀਂ ਕਹਿ ਸਕਦੇ ਆਪਾਂ ਇਹਨੂੰ ਕਲਰ ਨੂੰ, ਥੋੜਾ ਜਿਹਾ ਬਰਾਊਨਿਸ਼ ਕਲਰ ਜਿਹਦੇ ਵਿੱਚ ਆਉਣਾ। ਜਿਹੜਾ ਪੀਚ ਕਲਰ ਹੁੰਦਾ ਥੋੜੀ ਪਿੰਕਿਸ਼ ਕਲਰ ਦੇ ਵਿੱਚ ਆ ਜਾਂਦਾ। ਇਹਦਾ ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ ਜੀ, ਇਹ ਵਾਲਾ ਨੈਕ ਬਣਿਆ ਹੋਇਆ, ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ। ਤੇ ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਦਾ ਵਰਕ ਰਹਿਣ ਵਾਲਾ। ਦੇਖੋ ਜੀ, ਇਹ ਸਲੀਵਸ ਦਾ ਵਰਕ ਰਹੂਗਾ, ਬਾਟਮ ਦਾ ਵਰਕ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਵਾਲਾ ਰਹੂਗਾ ਜੀ ਬਾਟਮ ਦਾ ਵਰਕ, ਇਹ ਬਾਟਮ ਦਾ ਵਰਕ ਰਹਿਣਾ ਜੀ। ਬਹੁਤ ਪਿਆਰਾ ਸੂਟ ਬਣਨਾ, ਤੁਹਾਨੂੰ ਦਿਖਾਤਾ ਅਸੀਂ ਵੀਡੀਓ ਦੇ ਵਿੱਚ ਕਿੱਦਾਂ ਸੂਟ ਬਣਨਾ ਜੀ ਇਹ। ਤੇ ਪ੍ਰਾਈਸ ਰਹਿਣੀ ਹੈ ਇਹ ਵਾਲੇ ਸੂਟ ਦੀ ਇੱਕ ਹਜ਼ਾਰ ਰੁਪਏ, ਠੀਕ ਹੈ ਜੀ। ਇੱਕ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਸਾਰਾ ਵਰਕ ਕਰਕੇ ਦੇਣਗੇ ਜੀ, ਉਹ ਵੀ ਨਹੀਂ ਦੇਣਾ, ਅਸੀਂ ਤੁਹਾਨੂੰ ਸਿਰਫ ਸੂਟ ਦੇ ਰਹੇ ਹਾਂ, ਬਹੁਤ ਹੀ ਪਿਆਰੇ ਜੀ। ਅਗਲਾ ਕਲਰ ਆਉਣਾ ਜੀ ਇਹਦੇ ਵਿੱਚ, ਲਓ ਜੀ, ਪਿਸਤਾ ਕਲਰ ਆਊਗਾ ਜੀ। ਅਗਲਾ ਕਲਰ ਪਿਸਤਾ ਕਲਰ ਆਊਗਾ ਜੀ। ਲਓ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਪਿਸਤਾ ਕਲਰ ਦਾ।
ਲਓ ਜੀ, ਸਾਈਡ ਤੇ ਤੁਹਾਨੂੰ ਸਲੀਵਸ ਵੀ ਮਿਲਣਗੀਆਂ, ਸਲੀਵਸ ਦਾ ਵਰਕ ਮਿਲੂਗਾ। ਇਹ ਵਾਲਾ ਮਿਲੂਗਾ ਜੀ ਬਾਟਮ ਦਾ ਵਰਕ। ਲਓ, ਪਿਸਤਾ ਕਲਰ ਤੇ ਰੈਡੀ ਹੈ ਸੂਟ। ਪ੍ਰਾਈਸ ਰਹਿਣੀ ਹੈ ਇਹਦੀ ਇੱਕ ਹਜ਼ਾਰ ਰੁਪਏ। ਪਾਰਟੀ ਵੇਅਰ ਤੁਹਾਨੂੰ ਸੂਟ ਮਿਲ ਰਿਹਾ, ਠੀਕ ਹੈ ਜੀ। ਬੁਟੀਕ ਵਰਕ ਦਾ ਸੂਟ ਮਿਲ ਰਿਹਾ ਤੁਹਾਨੂੰ ਸਿਰਫ ਇੱਕ ਹਜ਼ਾਰ ਦੇ ਵਿੱਚ। ਦੇਖੋ ਜੀ, ਜੇਕਰ ਤੁਸੀਂ ਐਦਾਂ ਦੇ ਸੂਟ ਰੈਡੀ ਕਰਾਉਂਗੇ ਤੇ ਤੁਹਾਨੂੰ ਕਾਫੀ ਕੋਸਟਲੀ ਪੈ ਜਾਣੇ ਆ, ਤੇ ਅਸੀਂ ਤੁਹਾਨੂੰ ਬਹੁਤ ਸੋਹਣੇ ਬੁਟੀਕ ਵਰਕ ਦੇ ਵਿੱਚ ਸੂਟ ਦੇ ਰਹੇ ਹਾਂ। ਇਹਦੇ ਉੱਪਰ ਮਹਿਰੂਨ ਵਰਕ ਸੀ ਪਿਸਤਾ ਦੇ ਉੱਪਰ। ਇੱਕ ਇਹ ਵਾਲਾ ਸੂਟ ਹੈ ਜੀ, ਇਹਦੇ ਉੱਪਰ ਥੋੜਾ ਜਿਹਾ ਪਿੰਕ ਕਲਰ ਦਾ ਵਰਕ ਹੈ ਜੀ, ਠੀਕ ਹੈ ਜੀ। ਇਹ ਵੀ ਪਿਸਤਾ ਕਲਰ ਦੇ ਵਿੱਚ ਆਊਗਾ। ਲਓ ਜੀ, ਇਹਦੇ ਉੱਪਰ ਆਉਣਾ ਪਿੰਕ ਕਲਰ ਦਾ ਵਰਕ। ਇਹ ਵੀ ਪਿਸਤਾ ਕਲਰ ਦੇ ਵਿੱਚ ਆਊਗਾ ਜੀ। ਚੈੱਕ ਕਰੋ ਜੀ, ਸਟਾਫ ਰਹਿਣਾ ਗਲੈਕਸੀ ਸਿਲਕ, ਬਹੁਤ ਹੀ ਸੋਹਣਾ ਜਿਹਾ ਸਟਾਫ ਰਹਿਣ ਵਾਲਾ। ਇਹ ਵਾਲਾ ਆਉਣਾ ਜੀ ਇਹਦੀ ਬਾਟਮ ਦਾ ਵਰਕ। ਚੈੱਕ ਕਰੋ ਜੀ, ਇਹ ਬਾਟਮ ਦਾ ਵਰਕ ਆਉਣਾ, ਠੀਕ ਹੈ ਜੀ। ਇਹ ਬਾਟਮ ਦਾ ਵਰਕ ਹੈ। ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ। ਇੱਕ ਹਜ਼ਾਰ ਦੇ ਵਿੱਚ ਤੁਸੀਂ ਇੰਨਾ ਸੋਹਣਾ ਸੂਟ ਬਾਈ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਕਰਵਾ ਦਿੰਨੀ ਹਾਂ ਤੁਹਾਨੂੰ। ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਬਹੁਤ ਸੋਹਣਾ ਇੰਗਲਿਸ਼ ਕਲਰ ਆਉਣ ਵਾਲਾ, ਇੰਗਲਿਸ਼ ਕਲਰ ਆਊਗਾ ਜੀ। ਚੈੱਕ ਕਰੋ, ਬਹੁਤ ਸੋਹਣੇ ਸੂਟ ਰਹਿਣ ਵਾਲੇ ਅੱਜ ਦੇ ਨਵੇਂ ਡਿਜ਼ਾਈਨਾਂ ਦੇ ਵਿੱਚ, ਨਵੀਂ ਲੁੱਕ ਦੇ ਵਿੱਚ ਸੂਟ ਰੈਡੀ ਕਰਵਾਏ ਆ। ਲਓ ਜੀ, ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਸਲੀਵਸ ਵਰਕ ਵੀ ਮਿਲ ਰਿਹਾ, ਪੂਰਾ ਫਰੰਟ ਵਰਕ ਮਿਲ ਰਿਹਾ ਤੁਹਾਨੂੰ, ਬਾਟਮ ਵਰਕ ਮਿਲ ਰਿਹਾ ਜੀ। ਲਓ ਚੈੱਕ ਕਰੋ ਜੀ, ਇਹ ਵਾਲੀ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ, ਠੀਕ ਹੈ ਜੀ। ਇਹ ਬਾਟਮ ਦਾ ਵਰਕ ਆਉਣਾ। ਪ੍ਰਾਈਸ ਰਹਿਣੀ ਹੈ ਜੀ ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਬਹੁਤ ਸੋਹਣਾ ਸੂਟ ਰਹਿਣ ਵਾਲਾ ਜੀ, ਵਿਦਆਊਟ ਦੁਪੱਟਾ ਸੂਟ ਰਹਿਣੀ ਹੈ, ਕਿਉਂਕਿ ਬੁਟੀਕ ਵਰਕ ਵਾਲੇ ਸੂਟ ਹੈ ਜੀ, ਦੁਪੱਟੇ ਨਹੀਂ ਰੈਡੀ। ਜਿਹੜੀਆਂ ਮੇਰੀਆਂ ਭੈਣਾਂ ਨੇ ਦੁਪੱਟੇ ਰੈਡੀ ਕਰਵਾਉਣੇ ਆ, ਉਹ ਨਾਲ ਸਾਡੇ ਕੋਲੋਂ ਦੁਪੱਟਾ ਰੈਡੀ ਵੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਅਗਲਾ ਸੂਟ ਚੈੱਕ ਕਰੋ। ਹਾਂਜੀ, ਇਹ ਵਾਲਾ ਸੂਟ ਦੇਖੋ ਜੀ, ਇਹ ਵਾਲਾ ਲੈ ਕੇ ਆਏ ਤੁਹਾਡੇ ਵਾਸਤੇ। ਇਹਦੇ ਵਿੱਚ ਸਾਡੇ ਕੋਲ ਸਿਰਫ ਇੱਕ ਲਾਸਟ ਕਲਰ ਹੈ ਜੀ। ਲਓ ਜੀ, ਇਹ ਵੀ ਫੁਲਕਾਰੀ ਵਰਕ ਦੇ ਵਿੱਚ ਰਹੂਗਾ। ਅੱਜ ਤੁਹਾਨੂੰ ਇਹ ਸੂਟ ਦਵਾਂਗੇ ਥੋੜੀ ਆਫਰ ਦੇ ਵਿੱਚ। ਲਾਸਟ ਸੂਟ ਬਚਿਆ ਜੀ ਇਹ। ਲਓ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਕਾਪਰ ਜਿਹਾ ਕਲਰ ਰਹਿਣ ਵਾਲਾ, ਬਿਲਕੁਲ ਨਿਊ ਕਲਰ ਹੈ, ਇੰਗਲਿਸ਼ ਕਲਰ ਹੈ। ਲੁੱਕ ਬਹੁਤ ਸੋਹਣੀ ਆਉਣੀ ਹੈ ਜੀ ਜਦੋਂ ਸੂਟ ਰੈਡੀ ਹੋ ਗਿਆ, ਕਿਉਂਕਿ ਕਲਰ ਬਹੁਤ ਪਿਆਰਾ ਜੀ। ਫੁਲਕਾਰੀ ਵਰਕ ਵਾਲਾ ਸੂਟ ਹੈ ਤੇ ਇਹ ਆਫ ਵਾਈਟ ਰਹਿਣੀ ਹੈ ਜੀ ਇਹਨਾਂ ਨਾਲ ਬਾਟਮ। ਇਹ ਬਾਟਮ ਦਾ ਵਰਕ ਰਹਿਣਾ। ਅੱਜ ਇਹਦੀ ਪ੍ਰਾਈਸ ਦੇ ਰਹੇ ਹਾਂ ਸਿਰਫ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਫੁਲਕਾਰੀ ਵਰਕ ਵਾਲਾ। ਇਹ ਸਾਈਡ ਤੇ ਇਹਦੀਆਂ ਸਲੀਵਸ ਵੀ ਪੂਰੀਆਂ ਫੁੱਲ ਹੈਵੀ ਹੈ ਜੀ।
ਇਹ ਇੱਕ ਲਾਸਟ ਸੂਟ ਹੈ, ਬਰਬਰੀ ਦੇ ਉੱਪਰ ਰੈਡੀ ਹੈ ਜੀ। ਠੀਕ ਹੈ ਜੀ, ਸਟਾਫ ਰਹਿਣਾ ਇਹਦਾ ਬਰਬਰੀ, ਬਰਬਰੀ ਦੇ ਉੱਪਰ ਰੈਡੀ ਹੈ ਜੀ ਇਹ ਵਾਲਾ ਸੂਟ। ਇਹ ਵਾਲਾ ਵੀ ਇੱਕ ਲਾਸਟ ਸੂਟ ਹੈ ਜੀ ਸਾਡੇ ਕੋਲੇ। ਲਓ ਜੀ, ਇਹਦੀ ਵੀ ਤੁਹਾਨੂੰ ਲੁੱਕ ਦਿਖਾ ਦਾਂਗੇ ਸੂਟ ਦੀ ਕਿੱਦੀ ਕਿੱਦਾਂ ਆਉਣੀ ਆ ਜੀ। ਇਹਦੀ ਪਿਕ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਬਣਨਾ ਜੀ ਇਹ ਵਾਲਾ ਰੈਡੀ ਹੋ ਕੇ, ਗਾਜਰੀ ਕਲਰ ਦੇ ਵਿੱਚ ਆਣਾ। ਇੱਕ ਲਾਸਟ ਪੀਸ ਬਚਿਆ ਜੀ ਇਹ ਵੀ, ਜਿਹੜੀ ਮੇਰੀ ਭੈਣ ਨੇ ਲੈਣਾ ਤੇ ਲੈ ਸਕਦੇ ਹੋ। ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ ਇੱਕ ਹਜ਼ਾਰ ਹੀ ਰਹਿਣੀ ਆ। ਪੂਰੀ ਸ਼ਰਟ ਉੱਪਰ ਫਲਾਵਰ ਆਉਣੇ ਆ। ਇਹ ਬੈਕ ਨੈਕ ਆਉਣਾ ਜੀ। ਲਓ ਜੀ, ਇਹ ਬੈਕ ਤੇ ਆਊਗਾ ਜੀ ਫਲਾਵਰ। ਠੀਕ ਹੈ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਸਲੀਵਸ, ਇਹ ਸਲੀਵਸ ਤੇ ਵਰਕ ਰਹਿਣਾ ਜੀ। ਸਲਵਾਰ ਤੇ ਵੀ ਲਿਆ ਸਕਦੇ ਹੋ। ਲੁੱਕ ਦੇਖੋ ਜੀ ਇਹ ਵਾਲੇ ਸੂਟ ਦੀ ਕਿੱਦਾਂ ਆਉਣੀ ਹੈ। ਵਿਕੋਸ ਔਰਗੈਂਜ਼ਾ ਤੇ ਰੈਡੀ ਹੈ ਜੀ ਇਹ ਸੂਟ, ਪਿਓਰ ਵਿਕੋਸ ਔਰਗੈਂਜ਼ਾ ਤੇ ਰੈਡੀ ਹੈ। ਪ੍ਰਾਈਸ ਰਹਿਣੀ ਇੱਕ ਹਜ਼ਾਰ ਰੁਪਏ। ਚੈੱਕ ਕਰੋ ਜੀ, ਇਹ ਜਿਹੜਾ ਸਟਾਫ ਲੈ ਕੇ ਆਏ ਫੈਬਰਿਕ ਰਹੂਗਾ ਡਾਇਮੰਡ ਟਿਸ਼ੂ ਦੇ ਉੱਪਰ, ਡਾਇਮੰਡ ਟਿਸ਼ੂ ਦੇ ਉੱਪਰ ਰੈਡੀ ਆ। ਸਟਾਫ ਬਿਲਕੁਲ ਸੌਫਟ ਮੁਲਾਇਮ ਰਹਿਣ ਵਾਲਾ। ਤੇ ਨੀਚੇ ਦੇਖੋ ਜੀ, ਇਹਦਾ ਬਾਟਮ ਦਾ ਵਰਕ ਆਊਗਾ ਜੀ, ਇਹ ਘੇਰੇ ਦਾ ਵਰਕ ਆਊਗਾ। ਠੀਕ ਹੈ ਜੀ, ਇਹ ਘੇਰੇ ਦਾ ਵਰਕ ਆਉਣ ਵਾਲਾ, ਨੀਚੇ ਇਹਦੇ ਬਾਟਮ ਦਾ ਵਰਕ ਹੈ। ਠੀਕ ਹੈ ਜੀ, ਬਾਟਮ ਤੇ ਆਊਗਾ। ਤੇ ਇਹ ਵਾਲਾ ਰਹੂਗਾ ਜੀ ਇਹਦੀਆਂ ਸਲੀਵਸ ਦਾ ਵਰਕ, ਇਹ ਸਲੀਵਸ ਦਾ ਵਰਕ ਆਊਗਾ ਜੀ। ਇਹ ਡਾਇਮੰਡ ਜਿਹੜਾ ਫੈਬਰਿਕ ਰਹੂਗਾ ਡਾਇਮੰਡ ਟਿਸ਼ੂ ਦੇ ਉੱਪਰ ਰੈਡੀ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਸਾਈਡ ਤੇ ਸਲੀਵਸ ਰੈਡੀ ਹੈ ਤੇ ਤੁਸੀਂ ਇਹਦੀ ਦੇਖ ਸਕਦੇ ਹੋ ਵੀਡੀਓ 'ਚ, ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਸੂਟ ਕਿੱਦਾਂ ਰੈਡੀ ਹੋਣਾ ਬਣ ਕੇ। ਸਿਰਫ ਸਾਢੇ ਅੱਠ ਸੌ ਦੀ ਪ੍ਰਾਈਸ ਦੇ ਰਹੇ ਹਾਂ ਡਾਇਮੰਡ ਟਿਸ਼ੂ ਦੇ ਉੱਪਰ। ਬਹੁਤ ਸੋਹਣੀਆਂ ਇਹਦੀਆਂ ਜਿਹੜੀਆਂ ਸਲੀਵਸ ਵੀ ਰੈਡੀ ਹੋਈਆਂ, ਪੂਰੀਆਂ ਫੁੱਲ ਹੈਵੀ ਸਲੀਵਸ ਹੈ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖਾ ਦਿੰਦੇ ਅਸੀਂ ਨਜ਼ਦੀਕ ਤੋਂ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਇਹ ਸਲੀਵਸ ਹੈ ਜੀ, ਇਹ ਘੇਰੇ ਤੇ ਆਣੇ ਆ ਜੀ ਦੋ ਫਲਾਵਰ। ਬਾਈ ਤੇਈ ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ, ਲੈਂਥ ਜਿੰਨੀ ਮਰਜ਼ੀ ਰੱਖ ਦਿਓ। ਤੇ ਇਹਦੀ ਵੀਡੀਓ ਚੈੱਕ ਕਰੋ ਜੀ, ਸੂਟ ਦੀ ਲੁੱਕ ਕਿੱਦਾਂ ਆਣੀ ਆ। ਥੋੜੇ ਅਸੀਂ ਇੰਗਲਿਸ਼ ਕਲਰ ਦੇ ਉੱਪਰ ਹੀ ਰੈਡੀ ਕਰਵਾਏ ਇਹ ਵਾਲੇ ਸੂਟ। ਦੇਖੋ ਜੀ, ਲੁੱਕ ਦੇਖੋ ਜੀ ਸੂਟ ਦੀ ਕਿੱਦਾਂ ਆਣੀ ਹੈ ਜੀ। ਸਲਵਾਰ ਉੱਪਰ ਅਸੀਂ ਪੈਚ ਨਹੀਂ ਲਗਵਾਇਆ, ਅਸੀਂ ਸਿਰਫ ਸਲਵਾਰ ਸਿੰਪਲ ਜੀ ਰੈਡੀ ਕੀਤੀ ਹੈ, ਸਿੰਪਲ ਜੀ। ਨੀਚੇ ਵਰਕ ਆਉਣਾ ਬਾਟਮ ਦਾ, ਕਿਉਂਕਿ ਇਦਾਂ ਵੀ ਸੂਟ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਇਦਾਂ ਡਬਲ ਸ਼ੇਡਡ ਦੇ ਵਿੱਚ। ਪਹਿਲਾ ਕਲਰ ਚੈੱਕ ਕਰੋ ਜੀ, ਕਾਪਰ ਕਲਰ ਦੇ ਵਿੱਚ ਆਊਗਾ, ਡਾਇਮੰਡ ਟਿਸ਼ੂ ਦੇ ਉੱਪਰ ਰੈਡੀ ਆ। ਸਟਾਫ ਬਿਲਕੁਲ ਸੌਫਟ ਮੁਲਾਇਮ ਰਹਿਣ ਵਾਲਾ, ਕੋਈ ਹਾਰਡ ਵਾਲਾ ਸਟਾਫ ਨਹੀਂ ਹੈ, ਬਿਲਕੁਲ ਮੁਲਾਇਮ ਸਟਾਫ ਹੈ ਜੀ। ਨੀਚੇ ਘੇਰਾ ਚੈੱਕ ਕਰੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਸਾਈਡ ਤੇ ਇਹਦੀਆਂ ਬਣੀਆਂ ਹੋਈਆਂ ਸਲੀਵਸ, ਠੀਕ ਹੈ ਜੀ, ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ। ਨੀਚੇ ਬਾਟਮ ਦਾ ਵਰਕ ਵੀ ਤੁਹਾਨੂੰ ਮਿਲਣਾ ਤੇ ਬਹੁਤ ਸੋਹਣਾ ਪਿਆਰਾ ਜਿਹਾ ਸੂਟ ਬਣਨਾ ਡਾਇਮੰਡ ਟਿਸ਼ੂ ਦੇ ਉੱਪਰ। ਪ੍ਰਾਈਸ ਸਿਰਫ ਇਹਦੀ ਦੇ ਰਹੇ ਹਾਂ ਤੁਹਾਨੂੰ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਸੂਟ ਲੈ ਰਹੇ ਹੋ। ਕਾ ਥੋੜਾ ਜਿਹਾ ਆ ਰਿਹਾ ਜੀ ਇਹ ਡਲ ਕਲਰ, ਪਰ ਇਹ ਜਿਹੜਾ ਪ੍ਰੋਪਰ ਕਲਰ ਹੈ ਜੀ ਇਹ ਵਾਲਾ ਆਉਣਾ ਜੀ ਕਾਪਰ ਕਲਰ, ਕਾਪਰ ਜੇ ਕਲਰ ਦੇ ਸੂਟ ਰਹਿਣਾ, ਬਹੁਤ ਹੀ ਪਿਆਰਾ ਜਿਹਾ।
ਇਹਨੂੰ ਤੁਹਾਨੂੰ ਦੁਬਾਰਾ ਤੋਂ ਦਿਖਾ ਦਿੰਦੇ ਆ ਜੀ ਦੂਰ ਤੋਂ ਵੀ ਜਿਹੜਾ ਪ੍ਰੋਪਰ ਕਲਰ ਆ, ਵੀ ਇਹ ਵਾਲਾ ਪ੍ਰੋਪਰ ਕਲਰ ਹੈ ਇਹ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਿਲਕੁਲ ਪ੍ਰੋਪਰ ਕਲਰ ਆ ਰਿਹਾ ਜੀ ਵੀਡੀਓ 'ਚ, ਹੁਣ ਦੇਖ ਸਕਦੇ ਹੋ ਤੁਸੀਂ। ਇਹ ਵਾਲਾ ਚੈੱਕ ਕਰ ਲਓ ਜੀ, ਇਹ ਵੀ ਪ੍ਰੋਪਰ ਕਲਰ ਆ ਰਿਹਾ ਵੀਡੀਓ ਦੇ ਵਿੱਚ, ਹੁਣ ਦੇਖ ਲਓ ਜੀ। ਜਿਹੜਾ ਤੁਹਾਨੂੰ ਪਹਿਲਾਂ ਕਲਰ ਦਿਖਾਤਾ, ਇਹ ਵਾਲਾ ਪ੍ਰੋਪਰ ਕਲਰ ਹੈ। ਬਹੁਤ ਪਿਆਰੇ ਜਿਹੇ ਸੂਟ ਹੈ ਇਹ। ਠੀਕ ਹੈ ਜੀ, ਪ੍ਰਾਈਸ ਰਹਿਣੀ ਸਾਢੇ ਅੱਠ ਸੌ ਦੇ ਵਿੱਚ ਹੀ ਦੇ ਰਹੇ ਹਾਂ ਤੁਹਾਨੂੰ ਇੰਨੇ ਸੋਹਣੇ ਸੂਟ। ਅਗਲਾ ਕਲਰ ਤੁਹਾਨੂੰ ਚੈੱਕ ਕਰਵਾ ਦਾਂ ਜੀ ਇਹਦੇ ਵਿੱਚ। ਲਓ ਜੀ, ਇੱਕ ਇਹ ਵਾਲਾ ਕਲਰ ਰਹਿਣਾ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ। ਦੇਖੋ ਜੀ, ਇਹ ਵਾਲੀ ਬਣੀ ਹੋਈ ਹੈ ਜੀ ਬਾਟਮ ਤੇ ਇਹ ਵਾਲੀ ਬਣੀ ਹੋਈ ਹੈ ਜੀ ਸ਼ਰਟ। ਬਹੁਤ ਸੋਹਣਾ ਕਲਰ ਰਹਿਣਾ ਜੀ, ਥੋੜਾ ਜਿਹਾ ਸੀ ਗ੍ਰੀਨ ਦੇ ਵਿੱਚ ਡਬਲ ਟੋਨ ਦੇ ਵਿੱਚ ਹੈਗਾ, ਡਾਇਮੰਡ ਟਿਸ਼ੂ ਦੇ ਉੱਪਰ ਰੈਡੀ ਹੈ ਜੀ। ਬਿਲਕੁਲ ਸੌਫਟ ਵਾਲਾ ਸਟਾਫ ਹੈ ਜੀ ਇਹ। ਦੇਖੋ ਜੀ, ਬਹੁਤ ਸੋਹਣਾ ਜਿਹਾ ਸੂਟ ਬਣਿਆ ਹੋਇਆ। ਇਹ ਵਾਲੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ ਜੀ ਇਹਦੀਆਂ। ਬਹੁਤ ਪਿਆਰਾ ਜਿਹਾ ਸੂਟ ਹੈ, ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ ਇਹ ਵਾਲਾ ਸੂਟ। ਬਹੁਤ ਪਿਆਰੇ ਜਿਹੇ ਸੂਟ ਰਹਿਣ ਵਾਲੇ ਅੱਜ ਦੇ। ਲਓ ਜੀ, ਲਓ ਜੀ, ਸਾਰੇ ਗਰਲਿਸ਼ ਲੁੱਕ ਦੇ ਸੂਟ ਰਹਿਣ ਵਾਲੇ ਆ, ਕਲਰ ਵੀ ਬਹੁਤ ਪਿਆਰੇ ਰਹਿਣ ਵਾਲੇ ਆ ਜੀ। ਇੰਗਲਿਸ਼ ਕਲਰ ਆਉਣੇ ਆ ਜੀ ਇਹ। ਲਓ, ਇਹ ਥੋੜਾ ਜਿਹਾ ਗ੍ਰੇ ਕਲਰ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਸਿੰਪਲ ਸੋਬਰ ਕਲਰ। ਇਹ ਸ਼ਰਟ ਹੈ ਜੀ, ਸ਼ਰਟ ਦਾ ਘੇਰਾ, ਇਹ ਆਉਣੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਆਉਣੀ ਆ ਜੀ ਇਹਦੀ ਬਾਟਮ। ਲਓ ਜੀ, ਬਾਟਮ ਵੀ ਮੈਂ ਤੁਹਾਨੂੰ ਚੈੱਕ ਕਰਵਾ ਦਿੰਨੀ ਆ। ਲਓ, ਇਹ ਆਉਣੀ ਆ ਜੀ ਬਾਟਮ। ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਗ੍ਰੇ ਦੇ ਵਿੱਚ। ਠੀਕ ਹੈ, ਪ੍ਰਾਈਸ ਸਿਰਫ ਸਾਢੇ ਅੱਠ ਸੌ ਦੇ ਰਹੇ ਹਾਂ ਤੁਹਾਨੂੰ। ਇਹ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਇਹ ਵੀ। ਇਹ ਪੀਚ ਕਲਰ ਤੇ ਆਊਗਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਸਾਈਡ ਤੇ ਇਹਦੀ ਬਾਟਮ ਦਾ ਵਰਕ ਹੈ। ਨੈਕ ਦੇਖੋ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਸਾਈਡ ਤੇ ਇਹਦੀ ਬਾਟਮ ਦਾ ਵਰਕ ਹੈ ਤੇ ਇਹ ਵਾਲੀਆਂ ਰਹਿਣਗੀਆਂ ਸਲੀਵਸ। ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਜੀ ਸਿਰਫ ਇੱਕ ਹਜ਼ਾਰ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਬਾਟਮ ਦਾ ਵਰਕ ਵੀ ਮਿਲਣਾ, ਸਲੀਵਸ ਵੀ, ਨੈਕ ਵਰਕ ਵੀ। ਇੱਕ ਇਹ ਵਾਲਾ ਕਲਰ ਬਾਕੀ ਸੀ ਸਾਡੇ ਕੋਲੇ ਤੇ ਇੱਕ ਵੱਲੋਂ ਰਹੂਗਾ ਜੀ ਗੋਲਡਨ ਦੇ ਵਿੱਚ। ਲਓ, ਇਹ ਗੋਲਡਨ ਸ਼ੇਡ ਦੇ ਵਿੱਚ ਰਹੂਗਾ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ। ਲਓ, ਦੂਸਰਾ ਕਲਰ ਚੈੱਕ ਕਰੋ ਜੀ ਇਹਦਾ ਗੋਲਡਨ ਦੇ ਵਿੱਚ। ਇਹ ਗੋਲਡਨ ਸ਼ੇਡ ਦੇ ਵਿੱਚ ਆਉਣਾ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣਾ ਗੋਲਡਨ ਸ਼ੇਡ ਦੇ ਵਿੱਚ ਵੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਸਿਰਫ ਇੱਕ ਹਜ਼ਾਰ ਰੁਪਏ। ਤੇ ਇਹ ਵਾਲੇ ਰਹਿਣੀ ਆ ਜੀ ਇਹਦਾ ਸਲੀਵਸ ਦਾ ਵਰਕ ਤੇ ਇਹ ਰਹਿਣਾ ਬਾਟਮ ਦਾ ਵਰਕ। ਤੁਹਾਨੂੰ ਪਿਕ ਦਿਖਾ ਦਿੰਦੀ ਆ ਸੂਟ ਦੀ ਕਿੱਦਾਂ ਆਉਣੀ ਹੈ। ਬਹੁਤ ਪਿਆਰਾ ਸੂਟ ਬਣਨਾ ਜੀ ਬਣ ਕੇ ਇਹ ਵਾਲਾ। ਪਿਕ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੂਟ ਬਣਨਾ।
ਕਰੋ ਜੀ। ਐਦਾਂ ਹੀ ਜਿਹੜੀਆਂ ਫਲਾਵਰ ਆਉਣੇ ਆ, ਪੂਰੀ ਸ਼ਰਟ ਦੇ ਉੱਪਰ ਫਲਾਵਰ ਆਉਣੇ ਆ, ਠੀਕ ਹੈ। ਐਦਾਂ ਹੀ ਫਲਾਵਰ ਆਉਣੇ ਤੁਹਾਨੂੰ ਇਹਦੀ, ਆਹ ਵਾਲੇ ਆਉਣੇ ਫਲਾਵਰ ਆਉਣੇ ਇਹਦੀ, ਸੌਰੀ, ਇਹਦੀ ਸਲੀਵਸ ਤੇ ਆਣੇ ਆ ਜੀ। ਤੇ ਐਦਾਂ ਹੀ ਬਾਟਮ ਤੇ ਵੀ ਤੁਹਾਨੂੰ ਮਿਲਣੇ ਆ ਜੀ, ਠੀਕ ਹੈ ਜੀ। ਬਾਟਮ ਤੇ ਵੀ ਫਲਾਵਰ ਮਿਲਣੇ ਆ। ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ। ਲਓ ਜੀ, ਇਹ ਬਾਟਮ ਦਾ ਵਰਕ ਆਊਗਾ ਜੀ, ਠੀਕ ਹੈ ਜੀ। ਇਹ ਆਉਣਾ ਘੇਰੇ ਦਾ ਵਰਕ ਤੇ ਸਲੀਵਸ ਦਾ ਵਰਕ, ਘੇਰੇ ਦਾ ਤੇ ਸਲੀਵਸ ਦਾ ਵਰਕ। ਪ੍ਰਾਈਸ ਰਹਿਣੀ ਹੈ ਅੱਠ ਸੌ ਰੁਪਏ। ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਠੀਕ ਹੈ। ਸੀ ਅੱਜ ਸਨ ਇਹ ਸਨ ਅੱਜ ਦੇ ਬੁਟੀਕ ਵਰਕ ਦੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।